ਵਾਹਿਗੁਰੂ ਸਾਹਿਬ ਜੀ। ਭਗਵਤੀ ਛੰਦ। ਤੁਅ ਪ੍ਰਸਾਦ ਕਥਤੇ। ਕਿ ਆਛਿਜ ਦੇਸੈ, ਕਿ ਆਭਿਜ ਭੇਸੈ, ਕਿ ਆਗੰਜ ਕਰਮੈ, ਕਿ ਆਭੰਜ ਭਰਮੈ, ਕਿ ਆਭਿਜ ਲੋਕੈ, ਕਿ ਆਦਿਤ ਸੋਕੈ, ਕਿ ਅਵਧੂਤ ਵਰਨੈ, ਕਿ ਵਿਭੂਤ ਕਰਨੈ, ਕਿ ਰਾਜੰ ਪ੍ਰਭਾ ਹੈ, ਕਿ ਧਰਮੰ ਧੁਜਾ ਹੈ, ਕਿ ਆਸੋਕ ਵਰਨੈ, ਕਿ ਸਰਬਾ ਭਰਨੈ, ਕਿ ਜਗਤੰ ਕ੍ਰਿਤੀ ਹੈ, ਕਿ ਛਤਰੰ ਛਤਰੀ ਹੈ, ਕਿ ਬ੍ਰਹਮੰ ਸਰੂਪੈ, ਕਿ ਅਨਭਉ ਅਨੂਪੈ, ਕਿ ਆਦ ਅਦੇਵ ਹੈ, ਕਿ ਆਪ ਅਭੇਵ ਹੈ, ਕਿ ਚਿਤਰੰ ਬਿਹੀਨੈ, ਕਿ ਏਕੈ ਅਧੀਨੈ, ਕਿ ਰੋਜੀ ਰਜਾਕੈ, ਰਹੀਮੈ ਰਿਹਾਕੈ, ਕਿ ਪਾਕ ਬੇਐਬ ਹੈ, ਕਿ ਗੈਬੁਲ ਗੈਬ ਹੈ, ਕਿ ਅਫਵੁਲ ਗੁਨਾਹ ਹੈ, ਕਿ ਸਾਹਾਨ ਸਾਹ ਹੈ, ਕਿ ਕਾਰਨ ਕੁਨਿੰਦ ਹੈ, ਕਿ ਰੋਜੀ ਦਿਹੰਦ ਹੈ, ਕਿ ਰਾਜਕ ਰਹੀਮ ਹੈ, ਕਿ ਕਰਮੰ ਕਰੀਮ ਹੈ, ਕਿ ਸਰਬੰ ਕਲੀ ਹੈ, ਕਿ ਸਰਬੰ ਦਲੀ ਹੈ, ਕਿ ਸਰਬੱਤਰ ਮਾਨਿਐ, ਕਿ ਸਰਬੱਤਰ ਦਾਨਿਐ, ਕਿ ਸਰਬੱਤਰ ਗਉਨੈ, ਕਿ ਸਰਬੱਤਰ ਭਉਨੈ, ਕਿ ਸਰਬੱਤਰ ਦੇਸੈ, ਕਿ ਸਰਬੱਤਰ ਭੇਸੈ, ਕਿ ਸਰਬੱਤਰ ਰਾਜੈ, ਕਿ ਸਰਬੱਤਰ ਸਾਜੈ, ਕਿ ਸਰਬੱਤਰ ਦੀਨੈ, ਕਿ ਸਰਬੱਤਰ ਲੀਨੈ, ਕਿ ਸਰਬੱਤਰ ਜਾਹੋ, ਕਿ ਸਰਬੱਤਰ ਭਾਹੋ, ਕਿ ਸਰਬੱਤਰ ਦੇਸੈ, ਕਿ ਸਰਬੱਤਰ ਭੇਸੈ, ਕਿ ਸਰਬੱਤਰ ਕਾਲੈ, ਕਿ ਸਰਬੱਤਰ ਪਾਲੈ, ਕਿ ਸਰਬੱਤਰ ਹੰਤਾ, ਕਿ ਸਰਬੱਤਰ ਗੰਤਾ, ਕਿ ਸਰਬੱਤਰ ਭੇਖੀ, ਕਿ ਸਰਬੱਤਰ ਪੇਖੀ, ਕਿ ਸਰਬੱਤਰ ਕਾਜੈ, ਕਿ ਸਰਬੱਤਰ ਰਾਜੈ, ਕਿ ਸਰਬੱਤਰ ਸੋਖੈ, ਕਿ ਸਰਬੱਤਰ ਪੋਖੈ, ਕਿ ਸਰਬੱਤਰ ਤ੍ਰਾਣੈ, ਕਿ ਸਰਬੱਤਰ ਪ੍ਰਾਣੈ, ਕਿ ਸਰਬੱਤਰ ਦੇਸੈ, ਕਿ ਸਰਬੱਤਰ ਭੇਸੈ, ਕਿ ਸਰਬੱਤਰ ਮਾਨਿਐ, ਸਦੈਵੰ ਪ੍ਰਧਾਨਿਐ, ਕਿ ਸਰਬੱਤਰ ਜਾਪਿਐ, ਕਿ ਸਰਬੱਤਰ ਥਾਪਿਐ, ਕਿ ਸਰਬੱਤਰ ਭਾਨੈ, ਕਿ ਸਰਬੱਤਰ ਮਾਨੈ,
ਆ ਜਿਹੜਾ ਪਿਛਲੀ ਤੁਕ ਦੇ ਵਿੱਚ ਆਪਾਂ ਪਾਠ ਪੜ੍ਹਿਆ ਹੈ ਕਿ ਸਰਬੱਤਰ ਜਾਪਿਆ ਹੈ, ਇਹ ਜਈਏ ਦੇ ਵਿੱਚੋਂ ਆੜਾ ਅੱਖਰ ਨਿਕਲਿਆ ਤੇ ਆੜੇ ਦੁਲਾਵਾਂ ਬੋਲਣਾ ਨੂੰ ਤੇ ਕੱਕੇ ਨੂੰ ਸਿਹਾਰੀ ਜਿਹੜੀ ਕੇ ਸਰਬੱਤਰ, ਇਹ ਕੇ ਦੀ ਆਵਾਜ਼ ਦੇਊਗੀ ਹੈ ਨਾ ਜੀ, ਕੇ ਸਰਬੱਤਰ। ਤੇ ਇਹਨੂੰ ਕੀ ਸਰਬੱਤਰ ਨਹੀਂ ਕਹਿਣਾ। ਕਈ ਵਾਰੀ ਆਪਾਂ ਪ੍ਰਚਲਿਤ ਪਾਠ ਕੀ ਕਰ ਜਾਂਦੇ ਹਾਂ, ਕਈ ਵਾਰੀ ਬੱਚੇ ਪੜ੍ਹਦੇ ਨੇ ਜਿਵੇਂ ਘਰਾਂ ਦੇ ਵਿੱਚ, ਉਹ ਕੀ ਕਹਿ ਜਾਂਦੇ, ਕੀ ਨਹੀਂ ਕਹਿਣਾ, ਇਹਨੂੰ ਕੇ ਕਹਿਣਾ। ਤੇ ਇਸੇ ਤਰ੍ਹਾਂ ਜਿਵੇਂ ਆਪ ਜੀ ਨੇ ਪੜ੍ਹਿਆ ਸੀ ਕਿ ਸਰਬੱਤਰ ਮਾਨਿਆ ਸਦੈਵੰ ਪ੍ਰਧਾਨਿਆ, ਇਹ ਜਈਏ ਦੇ ਵਿੱਚੋਂ ਆੜੀ ਦੀ ਆਵਾਜ਼ ਨਿਕਲਦੀ, ਦੁਲਾਵਾਂ ਲਾ ਕੇ ਬੋਲਣਾ, ਐ ਦੀ ਆਵਾਜ਼ ਦੇਣੀ ਹੈ। ਹਾਂਜੀ,
ਕਿ ਸਰਬੱਤਰ ਮਾਨਿਐ, ਸਦੈਵੰ ਪ੍ਰਧਾਨਿਐ, ਕਿ ਸਰਬੱਤਰ ਜਾਪਿਐ, ਕਿ ਸਰਬੱਤਰ ਥਾਪਿਐ, ਕਿ ਸਰਬੱਤਰ ਭਾਨੈ, ਕਿ ਸਰਬੱਤਰ ਮਾਨੈ, ਕਿ ਸਰਬੱਤਰ ਇੰਦਰੈ, ਕਿ ਸਰਬੱਤਰ ਚੰਦਰੈ, ਕਿ ਸਰਬੰ ਕਲੀਮੈ, ਕਿ ਪਰਮੰ ਫਹੀਮੈ, ਕਿ ਆਕਲ ਉਲਾਮੈ, ਕਿ ਸਾਹਿਬ ਕਲਾਮੈ,
ਇਹਨੂੰ ਵੀ ਸੱਸੇ ਨੂੰ ਕੰਨਾ ਲਾ ਕੇ ਬੋਲਣਾ ਸਾਹਿਬ। ਕਈ ਵਾਰੀ ਅਸੀਂ ਸਾਹਿਬ ਪੜ੍ਹ ਜਾਂਦੇ ਹਾਂ, ਸਾਹਿਬ ਨਹੀਂ ਕਹਿਣਾ, ਕੰਨਾ ਲੱਗਿਆ ਵੇਖ ਕੇ ਪੜ੍ਹਨਾ ਸਾਹਿਬ। ਹਾਂਜੀ,
ਕਿ ਆਕਲ ਅਲਾਮੈ, ਕਿ ਸਾਹਿਬ ਕਲਾਮੈ, ਕਿ ਹੁਸਨੁਲ ਵਜੂਹੈ, ਤਮਾਮੁਲ ਰੁਜੂਹੈ, ਹਮੇਸੁਲ ਸਲਾਮੈ, ਸਲੀਖਤ ਮੁਦਾਮੈ, ਗਨੀਮੁਲ ਸ਼ਿਕਸਤੈ, ਗਰੀਬੁਲ ਪਰਸਤੈ, ਬਿਲੰਦੁਲ ਮਕਾਨੈ, ਜ਼ਮੀਨੁਲ ਜ਼ਮਾਨੈ, ਤਮੀਜ਼ੁਲ ਤਮਾਮੈ, ਰੁਜੂਅਲ ਨਿਧਾਨੈ, ਹਰੀਫੁਲ ਅਜ਼ੀਮੈ, ਰਜ਼ਾਇਕ ਯਕੀਨੈ।
ਇਹਨੂੰ ਯਕੀਨਾ ਬੋਲਣਾ ਯਈਏ ਨਾਲ। ਕਈ ਵਾਰੀ ਅਸੀਂ ਜੱਜਾ ਹੀ ਲੈਣਾ ਯਕੀਨਾ ਕਹਿ ਜਾਂਦੇ ਹਾਂ, ਯਕੀਨਾ ਨਹੀਂ ਕਹਿਣਾ, ਯਕੀਨਾ। ਹਾਂਜੀ।
ਹਰੀਫੁਲ ਅਜ਼ੀਮੈ, ਰਜ਼ਾਇਕ ਯਕੀਨੈ, ਅਨੇਕੁਲ ਤੁਰੰਗ ਹੈ, ਅਭੇਦ ਹੈ, ਅਭੰਗ ਹੈ, ਅਜੀਜ਼ੁਲ ਨਿਵਾਜ ਹੈ, ਗਨੀਮੁਲ ਖਿਰਾਜ ਹੈ, ਨਿਰੁਕਤ ਸਰੂਪ ਹੈ, ਤ੍ਰਿਮੁਕਤ ਵਿਭੂਤ ਹੈ, ਪ੍ਰਭੁਗਤ ਪ੍ਰਭਾ ਹੈ, ਸੁ ਜੁਗਤ ਸੁਧਾ ਹੈ, ਸਦੈਵੰ ਸਰੂਪ ਹੈ, ਅਭੇਦੀ ਅਨੂਪ ਹੈ, ਸਮਸਤੋ ਪਰਾਜ ਹੈ, ਸਦਾ ਸਰਬ ਸਾਜ ਹੈ, ਸਮਸਤੁਲ ਸਲਾਮ ਹੈ, ਸਦੈਵਲ ਅਕਾਮ ਹੈ, ਨਿਰਬਾਧ ਸਰੂਪ ਹੈ, ਅਗਾਧ ਹੈ, ਅਨੂਪ ਹੈ, ਓਅੰ ਆਦਿ ਰੂਪੇ।
ਇਹਨੂੰ ਵੀ ਓ ਅੰਗ ਊੜੇ ਹੋੜਾ ਅਤੇ ਆੜੇ ਨੂੰ ਟਿੱਪੀ, ਓ ਅੰਗ, ਇਹਨੂੰ ਐ ਬਣ ਗਿਆ, ਇਹਨੂੰ ਓ ਅੰਗ ਬੋਲਣਾ ਬਸ, ਮਤਲਬ ਇਕੱਠਾ ਕਰਨਾ ਓ ਅੰਗ। ਠੀਕ ਹੈ ਜੀ, ਇਸ ਤਰ੍ਹਾਂ ਧਿਆਨ ਨਾਲ ਪੜ੍ਹਨਾ ਹੈ ਜੀ। ਹਾਂਜੀ।
ਓਅੰ ਆਦਿ ਰੂਪੇ, ਅਨਾਦਿ ਸਰੂਪੈ, ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਮੇ, ਤ੍ਰਿਵਰਗੰ ਤ੍ਰਿਬਾਧੇ, ਅਗੰਜੇ ਅਗਾਧੇ, ਸੋਭੰ ਸਰਬ ਭਾਗੇ, ਸੋ ਸਰਬਾ ਅਨੁਰਾਗੇ, ਤ੍ਰਿਭੁਗਤ ਸਰੂਪ ਹੈ, ਅਛਿਜ ਹੈ, ਅਛੂਤ ਹੈ, ਕਿ ਨਰਕੰ ਪ੍ਰਣਾਸ ਹੈ, ਪ੍ਰਿਥਿਉਲ ਪ੍ਰਵਾਸ ਹੈ, ਨਿਰੁਕਤ ਪ੍ਰਭਾ ਹੈ, ਸਦੈਵੰ ਸਦਾ ਹੈ, ਵਿਭੁਗਤ ਸਰੂਪ ਹੈ, ਪ੍ਰਜੁਗਤ ਅਨੂਪ ਹੈ, ਨਿਰੁਕਤ ਸਦਾ ਹੈ, ਵਿਭੁਗਤ ਪ੍ਰਭਾ ਹੈ, ਅਨੁਕਤ ਸਰੂਪ ਹੈ, ਪ੍ਰਜੁਗਤ ਅਨੂਪ ਹੈ। ਚਾਚਰੀ ਛੰਦ। ਅਭੰਗ ਹੈ, ਅਨੰਗ ਹੈ, ਅਭੇਖ ਹੈ, ਅਲੇਖ ਹੈ, ਅਭਰਮ ਹੈ, ਅਕਰਮ ਹੈ, ਅਨਾਦਿ ਹੈ, ਜੁਗਾਦਿ ਹੈ, ਅਜੈ ਹੈ, ਅਬੈ ਹੈ, ਅਭੂਤ ਹੈ, ਅਧੂਤ ਹੈ, ਅਨਾਸ ਹੈ, ਉਦਾਸ ਹੈ, ਅਧੰਦ ਹੈ, ਅਬੰਧ ਹੈ, ਅਭਗਤ ਹੈ, ਬਿਰਕਤ ਹੈ, ਅਨਾਸ ਹੈ, ਪ੍ਰਕਾਸ਼ ਹੈ, ਨਿਚਿੰਤ ਹੈ, ਸੁਨਿੰਤ ਹੈ, ਅਲਿਖ ਹੈ, ਅਦਿੱਖ ਹੈ, ਅਲੇਖ ਹੈ, ਅਭੇਖ ਹੈ, ਅਢਾਹ ਹੈ, ਅਗਾਹ ਹੈ, ਅਸੰਭ ਹੈ, ਅਗੰਭ ਹੈ, ਅਨੀਲ ਹੈ, ਅਨਾਦਿ ਹੈ, ਅਨਿਤ ਹੈ, ਸੋ ਨਿਤ ਹੈ, ਅਜਾਤ ਹੈ, ਆਜ਼ਾਦ ਹੈ। ਚਰਪਟ ਛੰਦ ਤਵ ਪ੍ਰਸਾਦ। ਸਰਬੰ ਹੰਤਾ ਸਰਬੰ ਗੰਤਾ ਸਰਬੰ ਖਿਆਤਾ ਸਰਬੰ ਗਿਆਤਾ ਸਰਬੰ ਹਰਤਾ ਸਰਬੰ ਕਰਤਾ ਸਰਬੰ ਪ੍ਰਾਣੰ ਸਰਬੰ ਤ੍ਰਾਣੰ ਸਰਬੰ ਕਰਮੰ ਸਰਬੰ ਧਰਮੰ ਸਰਬੰ ਜੁਗਤਾ ਸਰਬੰ ਮੁਕਤਾ। ਰਸਾਵਲ ਛੰਦ ਤਵ ਪ੍ਰਸਾਦ। ਨਮੋ ਨਰਕ ਨਾਸੇ ਸਦੈਵੰ ਪ੍ਰਕਾਸ਼ੇ ਅਨੰਗੰ ਸਰੂਪੇ ਅਭੰਗੰ ਵਿਭੂਤੇ ਪ੍ਰਮਾਥੰ ਪ੍ਰਮਾਥੇ ਸਦਾ ਸਰਬ ਸਾਥੇ ਅਗਾਧ ਸਰੂਪੇ ਨਿਰਬਾਧ ਵਿਭੂਤੇ ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ ਨਿਰਭੰਗੀ ਸਰੂਪੇ ਸਰਬੰਗੀ ਅਨੂਪੇ। ਨ ਪੋਤਰੈ ਨ ਪੁੱਤਰੈ ਨ ਸੱਤਰੈ ਨ ਮਿੱਤਰੈ ਨ ਤਾਤੈ ਨ ਮਾਤੈ ਨ ਜਾਤੈ ਨ ਪਾਤੈ।
ਇਹਨੂੰ ਜਿਹੜਾ ਨੰਨਾ ਹੈਗਾ ਇਹ ਮੁਕਤਾ ਬੋਲਣਾ, ਇਹਨੂੰ ਕੁਛ ਵੀ ਨਹੀਂ ਲੱਗਿਆ, ਉਹਨੂੰ ਮੁਕਤਾ ਕਹਿੰਦੇ ਆਪਾਂ ਆਮ ਹੀ। ਸੋ ਇਹ ਨੰਨਾ ਮੁਕਤਾ, ਇਹਨੂੰ ਬੋਲਣਾ ਨਾ ਤਾਤੈ ਨਾ ਮਾਤੈ। ਇਸ ਤਰ੍ਹਾਂ ਇਹਨੂੰ ਨਾ ਨਹੀਂ ਕਹਿਣਾ, ਨੈ ਨਹੀਂ ਕਹਿਣਾ, ਇਸ ਤਰ੍ਹਾਂ ਦਾ ਕੋਈ ਵੀ ਸ਼ਬਦ ਨਹੀਂ ਬੋਲਣਾ ਆਪਾਂ। ਜੋ ਵੀ ਲਿਖਿਆ ਅਤੇ ਮਹਾਂਪੁਰਸ਼ਾਂ ਨੇ ਜਿਵੇਂ ਪੜ੍ਹਾਇਆ ਇਸ ਤਰ੍ਹਾਂ ਹੀ ਪੜ੍ਹਨਾ, ਨਾ ਤਾਤੈ ਨਾ ਮਾਤੈ। ਹਾਂਜੀ।
ਨ ਤਾਤੈ ਨ ਮਾਤੈ ਨ ਜਾਤੈ ਨ ਪਾਤੈ ਨਿਰਸਾਕੰ ਸ਼ਰੀਕ ਹੈ। ਅਮਿੱਤੋ ਅਮੀਕ ਹੈ। ਸਦੈਵੰ ਪ੍ਰਭਾ ਹੈ। ਅਜੈ ਹੈ, ਅਜਾ ਹੈ। ਭਗਵਤੀ ਛੰਦ ਤਵ ਪ੍ਰਸਾਦ।
ਇਹਨੂੰ ਵੀ ਆਪਾਂ ਭਗਵਤੀ ਛੰਦ ਸੱਸੇ ਛੱਛੇ ਨਾਲ ਬੋਲਣਾ। ਕਈ ਵਾਰੀ ਅਸੀਂ ਸੰਦ ਕਹਿ ਜਾਂਦੇ ਹਾਂ ਸੱਸੇ ਨਾਲ, ਸੰਦ ਨਹੀਂ ਕਹਿਣਾ, ਛੰਦ, ਭਗਵਤੀ ਛੰਦ। ਹਾਂਜੀ। ਤੇ ਤਵ ਪ੍ਰਸਾਦ ਬਾਰੇ ਆਪਾਂ ਪਹਿਲਾਂ ਵੀ ਪਿਛਲੇ ਭਾਗ 'ਚ ਵੀ ਦੱਸਿਆ ਸੀ ਵੀ ਜਿਹੜਾ ਤੱਤਾ ਹੈ ਤੇ ਤੱਤੇ ਔਂਕੜ ਤੇ ਇਹਦੇ ਵਿੱਚੋਂ ਆੜਾ ਨਿਕਲੂਗਾ, ਬਾਵਾ ਜਿਹੜਾ ਪੈਰ 'ਚ ਲੱਗਿਆ ਤੇ ਆੜੇ ਦੁਲਾਵਾ ਬਣੂਗਾ। ਤਵ ਪ੍ਰਸਾਦ, ਇਸ ਤਰ੍ਹਾਂ ਪੜ੍ਹਨਾ, ਸੰਪਰਦਾਈ ਪਾਠ ਇਉਂ ਹੈ। ਹਾਂਜੀ।
ਭਗਵਤੀ ਛੰਦ ਤਵ ਪ੍ਰਸਾਦ।
ਹੂੰ
ਕਿ ਜ਼ਾਹਰ ਜ਼ਹੂਰ ਹੈ, ਕਿ ਹਾਜ਼ਰ ਹਜ਼ੂਰ ਹੈ, ਹਮੇਸ਼ੁਲ ਸਲਾਮ ਹੈ, ਸਮਸਤੁਲ ਕਲਾਮ ਹੈ, ਕਿ ਸਾਹਿਬ ਦਿਮਾਗ ਹੈ, ਕਿ ਹੁਸਨਲ ਚਿਰਾਗ ਹੈ,
ਨੇੜੇ ਕਰ।
ਕਿ ਕਾਮਲ ਕਰੀਮ ਹੈ, ਕਿ ਰਾਜ਼ਕ ਰਹੀਮ ਹੈ, ਕਿ ਰੋਜੀ ਦਹੰਦ ਹੈ, ਕਿ ਰਾਜ਼ਕ ਰਹਿੰਦ ਹੈ, ਕਰੀਮੁਲ ਕਮਾਲ ਹੈ, ਕਿ ਹੁਸਨੁਲ ਜਮਾਲ ਹੈ, ਗਨੀਮੁਲ ਖਿਰਾਜ ਹੈ, ਗਰੀਬੁਲ ਨਿਵਾਜ ਹੈ, ਹਰੀਫੁਲ ਸ਼ਿਕਨ ਹੈ, ਹਿਰਾਸੁਲ ਫਿਕਨ ਹੈ, ਕਲੰਕੰ ਪ੍ਰਣਾਸ ਹੈ, ਸਮਸਤੁਲ ਨਿਵਾਸ ਹੈ, ਅਗੰਜੁਲ ਗਨੀਮ ਹੈ, ਰਜ਼ਾਇਕ ਰਹੀਮ ਹੈ, ਸਮਸਤੁਲ ਜ਼ੁਬਾ ਹੈ, ਕਿ ਸਾਹਿਬ ਕਿਰਾ ਹੈ, ਕਿ ਨਰਕੰ ਪ੍ਰਣਾਸ ਹੈ, ਬਹਿਸ਼ਤੁਲ ਨਿਵਾਸ ਹੈ, ਕਿ ਨਰਕੰ ਪ੍ਰਣਾਸ ਹੈ, ਬਹਿਸ਼ਤੁਲ ਨਿਵਾਸ ਹੈ, ਕਿ ਸਰਬੁਲ ਗਵਨ ਹੈ, ਹਮੇਸ਼ੁਲ ਰਵਨ ਹੈ, ਤਮਾਮੁਲ ਤਮੀਜ਼ ਹੈ, ਸਮਸਤੁਲ ਅਜੀਜ਼ ਹੈ, ਪਰੰ ਪਰਮ ਈਸ ਹੈ, ਸਮਸਤੁਲ ਅਦੀਸ ਹੈ, ਅਦੇਸੁਲ ਅਲੇਖ ਹੈ, ਹਮੇਸੁਲ ਅਭੇਖ ਹੈ। ਜ਼ਮੀਨੁਲ ਜਮਾ ਹੈ। ਅਮੀਕੁਲ ਇਮਾ ਹੈ। ਕਰੀਮੁਲ ਕਮਾਲ ਹੈ। ਕਿ ਜੁਰਅਤ ਜਮਾਲ ਹੈ। ਕਿ ਅਚਲੰ ਪ੍ਰਕਾਸ਼ ਹੈ। ਕਿ ਅਮਿੱਤੋ ਸੋ ਬਾਸ ਹੈ। ਕਿ ਆਜਬ ਸਰੂਪ ਹੈ। ਕਿ ਅਮਿੱਤੋ ਵਿਭੂਤ ਹੈ। ਕਿ ਅਮਿੱਤੋ ਪਸਾਹ ਹੈ। ਕਿ ਆਤਮ ਪ੍ਰਭਾ ਹੈ। ਕਿ ਅਚਲੰ ਅਨੰਗ ਹੈ। ਕਿ ਅਮਿੱਤੋ ਅਭੰਗ ਹੈ। ਮਧੁਭਾਰ ਛੰਦ।
ਇਹਨੂੰ ਮੱਧ ਭਾਰ ਬੋਲਣਾ, ਕਈ ਵਾਰੀ ਬੱਚੇ ਮਧੂ ਭਾਰ ਕਰ ਜਾਂਦੇ ਆ ਨਾ, ਆਮ ਆਪਾਂ ਪੜ੍ਹਦੇ ਹਾਂ ਮਧੂ ਭਾਰ, ਇਹ ਮਧੂ ਭਾਰ ਨਹੀਂ ਕਰਨਾ, ਮੱਧ ਭਾਰ ਛੰਦ ਇਸ ਤਰ੍ਹਾਂ ਪੜ੍ਹਨਾ। ਹਾਂਜੀ।
ਮਧੁਭਾਰ ਛੰਦ। ਤ੍ਵ ਪ੍ਰਸਾਦ। ਮੋਨ ਮਨ ਪ੍ਰਣਾਮ, ਗੁਣ ਗਨ ਮੁਦਾਮ। ਅਰ ਬਰ ਅਗੰਜ, ਹਰ ਨਰ ਪ੍ਰਭੰਜ। ਅਨ ਗਨ ਪ੍ਰਣਾਮ, ਮੁਨ ਮਨ ਸਲਾਮ। ਹਰ ਨਰ ਅਖੰਡ, ਬਰ ਨਰ ਅਮੰਡ। ਅਨੁਭਵ ਅਨਾਸ, ਮੁਨ ਮਨ ਪ੍ਰਕਾਸ਼। ਗੁਣ ਗਨ ਪ੍ਰਣਾਮ, ਜਲ ਥਲ ਮੁਦਾਮ। ਅਨਛਿਜ ਅੰਗ, ਆਸਨ ਅਭੰਗ। ਉਪਮਾ ਅਪਾਰ, ਗਾਤ ਮਿਤ ਉਦਾਰ। ਜਲ ਥਲ ਅਮੰਡ, ਦਿਸ ਵਿਸ ਅਭੰਡ। ਜਲ ਥਲ ਮਹੰਤ, ਦਿਸ ਵਿਸ ਬੇਅੰਤ। ਅਨਭਵ ਅਨਾਸ, ਧ੍ਰਿਤ ਧਰ ਧੁਰਾਸ। ਆਜਾਨ ਬਾਹੁ, ਏਕੈ ਸਦਾਹੁ। ਓਅੰਕਾਰ ਆਦਿ, ਕਥਨੀ ਅਨਾਦਿ। ਖਲ ਖੰਡ ਖਿਆਲ, ਗੁਰ ਬਰ ਅਕਾਲ। ਘਰ ਘਰ ਪ੍ਰਣਾਮ, ਚਿਤ ਚਰਨ ਨਾਮ। ਅਨਛਿਜ ਗਾਤ, ਆਜਿਜ ਨ ਬਾਤ। ਅਨ ਝੰਝ ਗਾਤ, ਅਨ ਰੰਜ ਬਾਤ। ਅਨ ਟੁੱਟ ਭੰਡਾਰ, ਅਨ ਠੱਟ ਅਪਾਰ। ਆਡੀਠ ਧਰਮ, ਅਤਿ ਢੀਠ ਕਰਮ।
ਅਣਬਰਣ ਅਨੰਤ ਦਾਤਾ ਮਹੰਤ। ਹਰ ਬੋਲ ਮਨਾ ਛੰਦ ਤਵ ਪ੍ਰਸਾਦ। ਕਰੁਣਾਲਿਆ ਹੈ ਅਰ ਘਾਲਿਆ ਹੈ, ਖਲ ਖੰਡਨ ਹੈ, ਮਹਿ ਮੰਡਨ ਹੈ, ਜਗਤੇਸ਼ਵਰ ਹੈ, ਪਰਮੇਸ਼ਵਰ ਹੈ, ਕਲ ਕਾਰਨ ਹੈ, ਸਰਬ ਉਬਾਰਨ ਹੈ, ਧ੍ਰਿਤ ਕੇ ਧਰਨ ਹੈ, ਜਗ ਕੇ ਕਾਰਨ ਹੈ, ਮਨ ਮਾਨਿਆ ਹੈ, ਜਗ ਜਾਣਿਆ ਹੈ, ਸਰਬੰ ਭਰ ਹੈ, ਸਰਬੰ ਕਰ ਹੈ, ਸਰਬ ਪਾਸਿਆ ਹੈ, ਸਰਬ ਨਾਸਿਆ ਹੈ, ਕਰੁਣਾਕਰ ਹੈ, ਵਿਸਵੰਭਰ ਹੈ, ਸਰਬੇਸ਼ਵਰ ਹੈ, ਜਗਤੇਸ਼ਵਰ ਹੈ, ਬ੍ਰਹਮੰਡਸ ਹੈ, ਖਲ ਖੰਡਸ ਹੈ, ਪਰ ਤੇ ਪਰ ਹੈ, ਕਰੁਣਾਕਰ ਹੈ, ਅਜੱਪਾ ਜਾਪ ਹੈ, ਅਥੱਪਾ ਥਾਪ ਹੈ।
ਇਹਨੂੰ ਇਸੇ ਤਰ੍ਹਾਂ ਹੀ ਬੋਲਣਾ, ਅਜੱਪਾ ਜਾਪ ਹੈ, ਅਥੱਪਾ ਥੱਪ ਹੈ ਜੀ। ਅਥਪਾ ਨਹੀਂ ਕਰਨਾ ਜਾਂ ਅਜਪਾ ਨਹੀਂ ਕਰਨਾ, ਠੀਕ ਹੈ। ਅਜੱਪਾ ਜਾਪ ਹੈ, ਅਥੱਪਾ ਥਾਪ ਹੈ।
ਅਜੱਪਾ ਜਾਪ ਹੈ, ਅਥੱਪਾ ਥਾਪ ਹੈ, ਅਕ੍ਰਿਤਾ ਕ੍ਰਿਤ ਹੈ।
ਅਕਿਰਤਾ ਕ੍ਰਿਤ ਹੈ, ਇਹਨੂੰ ਇਸ ਤਰ੍ਹਾਂ ਪੜ੍ਹਨਾ ਹੈ ਜੀ। ਮੂਹਰੇ ਆੜਾ ਲੱਗਿਆ ਹੋਇਆ, ਅਕਿਰਤਾ ਕ੍ਰਿਤ ਹੈ, ਦੇਖ ਕੇ ਪੜ੍ਹਨਾ ਇਸ ਤਰ੍ਹਾਂ। ਹਾਂਜੀ।
ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਮ੍ਰਿਤ ਹੈ, ਅੰਮ੍ਰਿਤਾ ਮ੍ਰਿਤ ਹੈ, ਕਰੁਣਾ ਕ੍ਰਿਤ ਹੈ, ਅਕ੍ਰਿਤਾ ਕ੍ਰਿਤ ਹੈ, ਧਰਣੀ ਧ੍ਰਿਤ ਹੈ, ਅਮਿਤੇਸ਼ਵਰ ਹੈ, ਪਰਮੇਸ਼ਵਰ ਹੈ, ਅਕ੍ਰਿਤਾ ਕ੍ਰਿਤ ਹੈ, ਅੰਮ੍ਰਿਤਾ ਮ੍ਰਿਤ ਹੈ, ਆਜਬਾ ਕ੍ਰਿਤ ਹੈ, ਅੰਮ੍ਰਿਤਾ ਮ੍ਰਿਤ ਹੈ, ਨਰ ਨਾਇਕ ਹੈ, ਖਲ ਘਾਇਕ ਹੈ, ਵਿਸਵੰਭਰ ਹੈ, ਕਰੁਣਾਲਿਆ ਹੈ, ਨਿਰਪਨਾਇਕ ਹੈ, ਸਰਬ ਪਾਇਕ ਹੈ, ਭਵ ਭੰਜਨ ਹੈ, ਅਰ ਗੰਜਨ ਹੈ, ਰਿਪੁ ਤਾਪਣ ਹੈ, ਜਪ ਜਾਪਣ ਹੈ, ਅਕਲੰਕ੍ਰਿਤ ਹੈ, ਸਰਬਾ ਕ੍ਰਿਤ ਹੈ, ਕਰਤਾ ਕਰ ਹੈ, ਹਰਤਾ ਹਰ ਹੈ, ਪ੍ਰਮਾਤਮਾ ਹੈ, ਸਰਬ ਆਤਮ ਹੈ, ਆਤਮ ਬਸ ਹੈ, ਜਸ ਕੇ ਜਸ ਹੈ, ਭੁਜੰਗ ਪ੍ਰਿਆਤ ਛੰਦ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜੇ, ਨਮੋ ਬ੍ਰਿੰਦ ਬ੍ਰਿੰਦੇ।
ਹਾਂ, ਇਹਨੂੰ ਬਰਿੰਦ ਬਰਿੰਦੇ ਕਰਨਾ, ਬਿੰਦਰ ਬਿੰਦਰੇ ਨਹੀਂ ਕਰਨਾ। ਕਈ ਵਾਰੀ ਪ੍ਰਚਲਿਤ ਇੱਦਾਂ ਹੀ ਪੜ੍ਹ ਜਾਂਦੇ ਅਸੀਂ, ਸੋ ਨਿਗਾਹ ਨਾਲ ਵੇਖ ਕੇ। ਨਮੋ ਬਰਿੰਦ ਬਰਿੰਦੇ, ਪੈਰ ਚਰਾਰਾ ਲੱਗਿਆ ਹੋਇਆ। ਹਾਂਜੀ।
ਨਮੋ ਬ੍ਰਿੰਦ ਬ੍ਰਿੰਦੇ, ਨਮੋ ਬੀਜ ਬੀਜੇ, ਨਮੋ ਰਾਜਸੰ ਤਾਮਸੰ ਸ਼ਾਂਤ ਰੂਪੇ, ਨਮੋ ਪਰਮ ਤਤੰ ਅਤਤੰ ਸਰੂਪੇ, ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ, ਨਮੋ ਜੁਧ ਜੁਧੇ, ਨਮੋ ਗਿਆਨ ਗਿਆਨੇ, ਨਮੋ ਭੋਜ ਭੋਜੇ, ਨਮੋ ਪਾਨ ਪਾਨੇ, ਨਮੋ ਕਲਹ ਕਰਤਾ, ਨਮੋ ਸ਼ਾਂਤ ਰੂਪੇ, ਨਮੋ ਇੰਦਰ ਇੰਦਰੇ, ਅਨਾਦੰ ਵਿਭੂਤੇ, ਕਲੰਕਾਰ ਰੂਪੇ, ਅਲੰਕਾਰ ਅਲੰਕੇ, ਨਮੋ ਆਸ ਆਸੇ, ਨਮੋ ਬਾਂਕ ਬੰਕੇ, ਅਭੰਗੀ ਸਰੂਪੇ, ਅਨੰਗੀ ਅਨਾਮੇ, ਤ੍ਰਿਭੰਗੀ ਤ੍ਰਿਕਾਲੇ, ਅਨੰਗੀ ਅਕਾਮੇ। ਏਕ ਅਛਰੀ ਛੰਦ। ਅਜੈ ਅਲੈ ਅਭੈ ਅਬੈ ਅਭੂ ਅਜੂ ਅਨਾਸ ਆਕਾਸ ਅਗੰਜ ਅਭੰਜ ਅਲਖ ਅਭਖ ਅਕਾਲ ਦਿਆਲ ਅਲੇਖ ਅਭੇਖ ਅਨਾਮ ਅਕਾਮ ਅਗਾਹ ਅਟਾਹ।
ਇਹਨੂੰ ਵੀ ਐਂ ਪੜ੍ਹਨਾ ਅਗਾਹ। ਅਸੀਂ ਕਈ ਵਾਰੀ ਅਗਾਹਾ ਕਹਿ ਜਾਂਦੇ, ਹਾਹੇ ਨੂੰ ਕੰਨਾ ਲੱਗ ਜਾਂਦਾ। ਸੋ ਹਾਹੇ ਨੂੰ ਕੰਨਾ ਨਹੀਂ ਲਾਉਣਾ, ਗੱਗੇ ਕੰਨਾ ਹੀ ਲਾਉਣਾ। ਅਗਾਹ, ਹਾਹੇ ਨੇ ਆਪੇ ਲੱਗ ਜਾਣਾ, ਹਾਹਾ ਮੁਕਤਾ ਹੈ। ਸੋ ਇਸ ਤਰ੍ਹਾਂ ਜਿਵੇਂ ਤੁਸੀਂ ਸੁਣ ਰਹੇ ਹੋ ਪਾਠ ਨੂੰ, ਇਸੇ ਤਰ੍ਹਾਂ ਪੜ੍ਹਨਾ। ਹਾਂਜੀ।
ਅਗਾਹ ਅਟਾਹ ਅਨਾਥੇ ਟਮਾਥੇ ਅਜੋਨੀ ਅਮੋਨੀ ਨ ਰਾਗੇ ਨ ਰੰਗੇ ਨ ਰੂਪੇ ਨ ਰੇਖੇ ਅਕਰਮੰ ਅਭਰਮੰ ਅਗੰਜੇ ਅਲੇਖੇ। ਭੁਜੰਗ ਪ੍ਰਿਆਤ ਛੰਦ।
ਨਮਸਤੁਲ ਪ੍ਰਣਾਮੇ ਸਮਸਤੁਲ ਪ੍ਰਣਾਸੇ। ਅਗੰਜੁਲ ਅਨਾਮੇ ਸਮਸਤੁਲ ਨਿਵਾਸੇ। ਨਿਰਕਾਮੰ ਵਿਭੂਤੇ ਸਮਸਤੁਲ ਸਰੂਪੇ। ਕੁਕਰਮੰ ਪ੍ਰਣਾਸੀ ਸੁਧਰਮੰ ਵਿਭੂਤੇ। ਸਦਾ ਸਚਦਾਨੰਦ ਸਤਰੰ ਪ੍ਰਣਾਸੀ। ਕਰੀਮੁਲ ਕੁਨਿੰਦਾ ਸਮਸਤੁਲ ਨਿਵਾਸੀ। ਅਜਾਇਬ ਵਿਭੂਤੇ ਗਜਾਇਬ ਗਨੀਮੇ। ਹਰੀਅੰ ਕਰੀਅੰ ਕਰੀਮੁਲ ਰਹੀਮੇ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ। ਸੋਯੰ ਭਵ ਸੁਭੰ ਸਰਬਦਾ ਸਰਬ ਜੁਗਤੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ। ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਇਹ ਜਿਹੜਾ ਦੁਕਾਲੰ ਪ੍ਰਣਾਸੀ ਦਇਆਲੰ, ਇਹਨੂੰ ਦਇਆਲੰ ਬੋਲਣਾ, ਦਿਆਲੰ ਨਹੀਂ ਬੋਲਣਾ। ਕਈ ਵਾਰੀ ਦਿਆਲੰ ਕਰ ਜਾਂਦੇ ਹਾਂ। ਸੋ ਦੱਦਾ ਈੜੀ ਨੂੰ ਸਿਹਾਰੀ ਲਾਉਣ, ਦਇਆਲੰ ਸਰੂਪੇ, ਇਸ ਤਰ੍ਹਾਂ ਪਾਠ ਕਰਨਾ ਜਿਵੇਂ ਤੁਸੀਂ ਸੁਣਿਆ ਹੈ।
ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ। ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ। ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।